ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਹਰ ਵੇਲੇ ਆਪਣੀ ਕਿਸਮਤ ਨੂੰ ਹੀ ਦੋਸ਼ ਦਿੰਦੇ ਰਹਿੰਦੇ ਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਮਾੜੀ ਘਟਨਾ ਹੋ ਜਾਵੇ, ਕੋਈ ਵੀ ਦੁੱਖ, ਰੋਗ, ਪਰੇਸ਼ਾਨੀ ਆ ਜਾਵੇ, ਤਾਂ ਉਹ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਆ, ਰੱਬ ਨੂੰ ਉਲਾਂਭੇ ਦਿੰਦੇ ਆ ਕਿ ਰੱਬਾ ਤੂੰ ਤਾਂ ਸਾਡੀ ਕਿਸਮਤ ਹੀ ਮਾੜੀ ਲਿਖੀ ਆ। ਜਾਂ ਕਈ ਵਾਰ ਕੋਈ ਚੀਜ਼ ਜੇਕਰ ਉਹਨਾਂ ਨੂੰ ਪਸੰਦ ਆ, ਉਹਨਾਂ ਨੂੰ ਨਹੀਂ ਮਿਲੀ, ਤਾਂ ਵੀ ਕਿਸਮਤ ਨੂੰ ਦੋਸ਼ ਦਿੰਦੇ ਵੀ ਪਰਮਾਤਮਾ ਨੇ ਇਹ ਚੀਜ਼ ਸਾਡੀ ਕਿਸਮਤ ਦੇ ਵਿੱਚ ਲਿਖੀ ਹੀ ਨਹੀਂ ਆ। ਭਾਵ ਕਿ ਹਰ ਵੇਲੇ ਕਿਸਮਤ ਨੂੰ ਦੋਸ਼ ਦਿੰਦੇ ਆ, ਹਰ ਚੀਜ਼ ਨੂੰ ਆਪਣੀ ਕਿਸਮਤ ਦੇ ਨਾਲ ਹੀ ਜੋੜ ਕੇ ਦੇਖਦੇ ਆ। ਤਾਂ ਜੇਕਰ ਤੁਹਾਨੂੰ ਵੀ ਕੁਝ ਇਦਾਂ ਹੀ ਲੱਗਦਾ ਹੈ, ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਿਸਮਤ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦੋਸ਼ ਆ, ਤਾਂ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ, ਉਹ ਨੇਮ ਸਾਂਝਾ ਕਰਨ ਜਾ ਰਹੇ ਹਾਂ ਜਿਹਦੇ ਨਾਲ ਮਾੜੀ ਤੋਂ ਮਾੜੀ ਕਿਸਮਤ ਵੀ ਚਮਕ ਜਾਂਦੀ ਆ। ਅਤੇ ਇਹ ਗੱਲ ਮੈਂ ਆਪਣੇ ਖੁਦ ਦੇ ਤਜਰਬੇ ਤੋਂ ਕਹਿ ਰਹੀ ਹਾਂ। ਇਸ ਨੇਮ ਨੇ ਹੀ ਮੇਰੀ ਜ਼ਿੰਦਗੀ ਬਦਲੀ, ਤੇ ਜੇਕਰ ਤੁਸੀਂ ਚਾਹੋ ਤਾਂ ਇਹ ਨੇਮ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਬਰਕਤਾਂ ਹਾਸਲ ਕਰ ਸਕਦੇ ਹੋ। ਵੈਸੇ ਤਾਂ ਇਹ ਨੇਮ ਆਪਾਂ ਕਿਸੇ ਵੀ ਦਿਨ ਤੋਂ ਸ਼ੁਰੂ ਕਰ ਸਕਦੇ ਹਾਂ, ਭਾਵੇਂ ਤੁਸੀਂ ਅੱਜ ਤੋਂ ਕਰ ਲਓ, ਭਾਵੇਂ ਤੁਸੀਂ ਕੱਲ੍ਹ ਤੋਂ ਕਰ ਲਓ, ਪਰ ਆਪਾਂ ਵਿਸਾਖੀ ਵਾਲੇ ਦਿਨ ਤੋਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਵਿਸਾਖੀ ਵਾਲਾ ਦਿਨ, ਵਿਸਾਖ ਦਾ ਮਹੀਨਾ ਸਾਡੇ ਲਈ ਇਸ ਕਰਕੇ ਬਹੁਤ ਬਹੁਤ ਜ਼ਿਆਦਾ ਖਾਸ ਆ, ਕਿਉਂਕਿ ਇਸ ਮਹੀਨੇ ਦੇ ਵਿੱਚ, ਇਸ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਖਾਲਸੇ ਨੂੰ ਉਹਦੀ ਪਹਿਚਾਣ ਦਿੱਤੀ। ਇਸ ਕਰਕੇ ਇਹ ਮਹੀਨਾ ਹਰ ਸਿੱਖ ਦੇ ਲਈ ਵੀ ਬੜਾ ਖਾਸ ਆ ਅਤੇ ਸਾਡੇ guru ਸਾਹਿਬਾਨਾਂ ਦੇ ਲਈ, ਸ਼ਹੀਦਾਂ ਸਿੰਘਾਂ ਦੇ ਲਈ, ਭਾਵ ਕਿ ਹਰ ਉਸ ਮਨੁੱਖ ਦੇ ਲਈ ਇਹ ਮਹੀਨਾ, ਇਹ ਦਿਨ ਬਹੁਤ ਹੀ ਖਾਸ ਆ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਆ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ, ਕਲਗੀਧਰ ਪਾਤਸ਼ਾਹ ਜੀ ਦੀ ਵਿਚਾਰਧਾਰਾ ਦੇ ਅਨੁਸਾਰ ਚੱਲਦਾ ਹੈ, ਜੋ ਇਨਸਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦਾ ਹੈ। ਸੋ ਇਸ ਕਰਕੇ ਇਹ ਬਹੁਤ ਵੱਡਾ ਦਿਹਾੜਾ ਹੈ, ਇਹ ਬਹੁਤ ਖਾਸ ਦਿਨ ਆ, ਤੇ ਜੇਕਰ ਆਪਾਂ ਇਹ ਨੇਮ ਦੀ ਸ਼ੁਰੂਆਤ ਇਸ ਦਿਨ ਤੋਂ ਕਰ ਲਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦੁੱਗਣੀ ਖੁਸ਼ੀ ਮਿਲੇਗੀ। ਤਾਂ ਇਹ ਪੂਰਾ ਹੀ ਮਹੀਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਮਰਪਿਤ ਕਰਨਾ ਹੈ।
ਤੇ ਇਸ ਮਹੀਨੇ ਦਾ ਜੋ ਨੇਮ ਆ ਉਹ ਦੱਸਣ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਨੇਮ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਤਾ ਹੈ ਇਹ ਦੱਸਣ ਦੇ ਲਈ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ ਅਤੇ ਇਹ ਕਹਾਣੀ ਨੂੰ ਸੁਣ ਕੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਿੱਤ ਦੇ ਨੇਮ ਦੀ ਤਾਕਤ ਦਾ ਪਤਾ ਲੱਗੇਗਾ ਵੀ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨੇਮ ਧਾਰਨ ਕਰਦੇ ਹਾਂ, ਕੋਈ ਵੀ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਪੂਰੀ ਦ੍ਰਿੜਤਾ ਦੇ ਨਾਲ, ਪੱਕੇ ਇਰਾਦੇ ਦੇ ਨਾਲ ਧਾਰਨ ਕਰ ਲੈਂਦੇ ਹਾਂ, ਤਾਂ ਫਿਰ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਬਦਲਦੀ ਆ। ਸੋ ਇਹ ਕਹਾਣੀ ਸਿਰਫ ਸਮਝਾਉਣ ਦੇ ਲਈ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ, ਇਸ ਕਰਕੇ ਕਹਾਣੀ ਦੇ ਪਾਤਰ, ਇਹਦੀਆਂ ਘਟਨਾਵਾਂ ਵੱਲ ਨਹੀਂ ਜਾਣਾ, ਸਿਰਫ ਤੁਹਾਡਾ ਧਿਆਨ ਕਹਾਣੀ ਦੀ ਸਿੱਖਿਆ ਤੇ ਹੋਣਾ ਚਾਹੀਦਾ ਹੈ। ਸੋ ਕਹਾਣੀਕਾਰ ਲਿਖਦਾ ਏ ਕਿ ਇੱਕ ਪਿੰਡ ਦੇ ਵਿੱਚ ਇੱਕ ਸਧਾਰਨ ਜਿਹਾ ਕਿਸਾਨ ਰਹਿੰਦਾ ਸੀ, ਜਿਹਦੇ ਘਰ ਦਾ ਗੁਜ਼ਾਰਾ ਬੜੀ ਹੀ ਮੁਸ਼ਕਲ ਦੇ ਨਾਲ ਚੱਲਦਾ, ਭਾਵ ਕਿ ਪੈਸੇ ਪੱਖੋਂ ਉਹਦਾ ਹੱਥ ਤੰਗ ਸੀ। ਕਹਿੰਦੇ ਰੋਜ਼ ਆਪਣੇ ਖੇਤਾਂ ਦੇ ਵਿੱਚ ਜਾ ਕੇ ਮਿਹਨਤ ਕਰਦਾ, ਪਰ ਫੇਰ ਵੀ ਉਹਦੀਆਂ ਲੋੜਾਂ ਜ਼ਰੂਰਤਾਂ ਬੜੀ ਹੀ ਮੁਸ਼ਕਲ ਦੇ ਨਾਲ ਪੂਰੀਆਂ ਹੁੰਦੀਆਂ ਸਨ। ਕਹਿੰਦੇ ਏਦਾਂ ਹੀ ਇੱਕ ਵਾਰ ਉਹ ਕਿਸਾਨ ਦੇ ਪਿੰਡ ਦੇ ਵਿੱਚ ਇੱਕ ਸੰਤ ਮਹਾਤਮਾ ਜੀ ਆਏ। ਕਹਿੰਦੇ ਸਾਰੇ ਲੋਕ ਉਹ ਸੰਤ ਮਹਾਤਮਾ ਜੀ ਦੇ ਕੋਲ ਜਾਣ ਲੱਗੇ, ਕਿਉਂਕਿ ਸੰਤ ਮਹਾਤਮਾ ਜੀ ਪਰਮਪਿਤਾ ਪਰਮਾਤਮਾ ਦਾ ਨਾਮ ਜਪਣ ਵਾਲੇ, ਰੱਬ ਦੇ ਰੰਗ ਦੇ ਵਿੱਚ ਰੰਗੀ ਹੋਈ ਇੱਕ ਰੂਹ ਸੀ, ਬੜੇ ਹੀ ਵਿਦਵਾਨ ਪੁਰਖ ਸਨ। ਜੋ ਵੀ ਮਨੁੱਖ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਲੈ ਕੇ ਉਹ ਸੰਤ ਜੀ ਦੇ ਕੋਲ ਜਾਂਦਾ ਤਾਂ ਸੰਤ ਮਹਾਤਮਾ ਜੀ ਬੜੇ ਹੀ ਸਰਲ ਸੌਖੇ ਤਰੀਕੇ ਦੇ ਨਾਲ ਲੋਕਾਂ ਨੂੰ ਉਹਨਾਂ ਦੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਦੱਸਦੇ ਸੀ। ਕਹਿੰਦੇ ਜਦੋਂ ਗੱਲ ਇਹ ਕਿਸਾਨ ਕੋਲ ਪਹੁੰਚੀ ਕਿ ਪਿੰਡ ਦੇ ਵਿੱਚ ਇੱਕ ਬਹੁਤ ਹੀ ਪਹੁੰਚੇ ਹੋਏ ਬੜੇ ਹੀ ਵਿਦਵਾਨ ਪੁਰਖ ਸੰਤ ਮਹਾਤਮਾ ਜੀ ਆਏ ਨੇ, ਤਾਂ ਕਹਿੰਦੇ ਇਹ ਕਿਸਾਨ ਵੀ ਉਹ ਸੰਤ ਮਹਾਤਮਾ ਜੀ ਦੇ ਕੋਲ ਗਿਆ, ਜਾ ਕੇ ਆਪਣੀਆਂ ਪਰੇਸ਼ਾਨੀਆਂ ਦੱਸੀਆਂ ਕਿ ਸੰਤ ਮਹਾਤਮਾ ਜੀ, ਮੈਂ ਇਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕਰਦਾ ਹਾਂ, ਪੁਰਖਾਂ ਵੱਲੋਂ ਮਿਲੀ ਹੋਈ ਮੇਰੇ ਕੋਲ ਥੋੜ੍ਹੀ ਜਿਹੀ ਜ਼ਮੀਨ ਆ, ਮੈਂ ਪੂਰਾ ਦਿਨ ਆਪਣੀ ਉਹ ਜ਼ਮੀਨ ਦੇ ਵਿੱਚ, ਉਹਨਾਂ ਖੇਤਾਂ ਦੇ ਵਿੱਚ ਖੇਤੀ ਕਰਦਾ ਹਾਂ, ਮਿਹਨਤ ਕਰਦਾ ਹਾਂ, ਪਰ ਫੇਰ ਵੀ ਮੇਰੀ ਫਸਲ ਕੋਈ ਬਹੁਤੀ ਚੰਗੀ ਨਹੀਂ ਹੁੰਦੀ, ਮੇਰੇ ਘਰ ਦੀ ਪੂਰੀ ਨਹੀਂ ਪੈਂਦੀ। ਇਸ ਕਰਕੇ ਮੈਨੂੰ ਕੋਈ ਐਸਾ ਮੰਤਰ, ਕੋਈ ਐਸਾ ਉਪਾਅ ਦੱਸੋ ਜਿਹਦੇ ਨਾਲ ਮੇਰੀ ਕਿਰਤ ਕਮਾਈ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇ, ਜਿਹਦੇ ਨਾਲ ਮੇਰੀਆਂ ਪਰੇਸ਼ਾਨੀਆਂ ਖਤਮ ਹੋ ਜਾਣ। ਕਹਿੰਦੇ ਉਹ ਸੰਤ ਮਹਾਤਮਾ ਜੀ ਨੇ ਕਿਹਾ ਵੀ ਭਾਈ, ਤੇਰੀਆਂ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ, ਪਰ ਇਹਦੇ ਲਈ ਤੈਨੂੰ ਇੱਕ ਨੇਮ ਲੈਣਾ ਪੈਣਾ ਹੈ ਅਤੇ ਉਹ ਨੇਮ, ਉਸ ਨਿਯਮ ਨੂੰ ਪੂਰੀ ਦ੍ਰਿੜਤਾ ਦੇ ਨਾਲ, ਪੱਕੇ ਇਰਾਦੇ ਦੇ ਨਾਲ ਨਿਭਾਉਣਾ ਪੈਣਾ ਹੈ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਬਾਬਾ ਜੀ, ਉਹ ਕਿਹੜਾ ਨੇਮ ਆ ਜਾਂ ਕਿਹੜਾ ਨਿਯਮ ਆ, ਉਹ ਮੈਨੂੰ ਦੱਸੋ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਕਰਨ ਦੇ ਲਈ ਕੁਝ ਵੀ ਕਰ ਸਕਦਾ ਹਾਂ। ਤੇ ਕਹਿੰਦੇ ਉਹ ਸੰਤ ਮਹਾਤਮਾ ਜੀ ਨੇ ਕਿਹਾ ਵੀ ਫਿਰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਇਹ ਨੇਮ ਧਾਰਨ ਕਰ ਲਾ, ਨਿਯਮ ਧਾਰਨ ਕਰ ਲਾ ਕਿ ਤੂੰ ਰੋਜ਼ ਸਵੇਰੇ ਉੱਠ ਕੇ ਪਹਿਲਾਂ ਠਾਕੁਰ ਜੀ ਦੇ ਮੰਦਰ ਜਾ ਕੇ ਸੇਵਾ ਕਰਿਆ ਕਰ, ਫਿਰ ਉਸ ਤੋਂ ਬਾਅਦ ਹੀ ਕੁਝ ਖਾਣਾ ਪੀਣਾ ਹੈ ਜਾਂ ਫਿਰ ਉਸ ਤੋਂ ਬਾਅਦ ਹੀ ਤੂੰ ਆਪਣਾ ਕੰਮ ਕਰਨਾ ਹੈ। ਉਹ ਕਹਿਣ ਲੱਗਾ ਵੀ ਨਹੀਂ ਬਾਬਾ ਜੀ, ਇਹ ਨਿਯਮ ਤਾਂ ਤੁਸੀਂ ਮੈਨੂੰ ਬਹੁਤ ਔਖਾ ਦੱਸ ਦਿੱਤਾ, ਕਿਉਂਕਿ ਇਹ ਨਿਯਮ ਨਹੀਂ ਮੈਂ ਨਿਭਾ ਸਕਦਾ। ਮੈਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਆਪਣੇ ਖੇਤਾਂ ਦੇ ਵਿੱਚ ਕੰਮ ਕਰਦਾ ਹਾਂ, ਮੇਰੇ ਖੇਤ ਇੱਥੋਂ ਕਾਫੀ ਦੂਰ ਨੇ, ਇਸ ਕਰਕੇ ਮੈਂ ਸੇਵਾ ਕਰਨ ਦੇ ਲਈ ਸਮਾਂ ਨਹੀਂ ਕੱਢ ਸਕਦਾ, ਮੈਨੂੰ ਕੋਈ ਸੌਖਾ ਜਿਹਾ ਨੇਮ ਦੱਸੋ। ਕਹਿੰਦੇ ਉਹ ਸੰਤ ਮਹਾਤਮਾ ਜੀ ਨੇ ਕਿਹਾ ਵੀ ਫਿਰ ਠੀਕ ਆ, ਤੂੰ ਇੰਜ ਕਰ, ਸੇਵਾ ਨਾ ਕਰਿਆ ਕਰੇ, ਸਿਰਫ ਤੂੰ ਠਾਕੁਰ ਜੀ ਦੇ ਦਰਸ਼ਨ ਕਰਕੇ ਆਪਣੇ ਕੰਮ ਤੇ ਚਲਿਆ ਜਾਇਆ ਕਰੇ। ਕਹਿੰਦੇ ਕਿਸਾਨ ਕਹਿਣ ਲੱਗਾ ਵੀ ਨਹੀਂ ਬਾਬਾ ਜੀ, ਇਹ ਵੀ ਕੰਮ ਬਹੁਤ ਔਖਾ ਏ, ਕਿਉਂਕਿ ਠਾਕੁਰ ਜੀ ਦਾ ਮੰਦਿਰ ਅਤੇ ਮੇਰਾ ਖੇਤ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਆ। ਜੇਕਰ ਮੈਂ ਪਹਿਲਾਂ ਠਾਕੁਰ ਜੀ ਦੇ ਦਰਸ਼ਨ ਕਰਨ ਦੇ ਲਈ ਆਵਾਂਗਾ, ਫਿਰ ਆਪਣੇ ਖੇਤਾਂ ਨੂੰ ਜਾਵਾਂਗਾ, ਤਾਂ ਇਸ ਤਰ੍ਹਾਂ ਤਾਂ ਮੈਂ ਬਹੁਤ ਜ਼ਿਆਦਾ ਲੇਟ ਹੋ ਜਾਇਆ ਕਰਾਂਗਾ। ਇਹ ਵੀ ਨੇਮ ਮੈਂ ਨਹੀਂ ਨਿਭਾ ਸਕਦਾ, ਮੈਨੂੰ ਕੋਈ ਬਿਲਕੁਲ ਸੌਖਾ ਜਿਹਾ ਨੇਮ ਦੱਸੋ। ਤਾਂ ਕਹਿੰਦੇ ਸੰਤ ਜੀ ਮੁਸਕਰਾਏ ਅਤੇ ਕਹਿਣ ਲੱਗੇ ਵੀ ਭਾਈ ਫਿਰ ਤੂੰ ਆਪ ਖੁਦ ਹੀ ਦੱਸ ਦੇ ਕਿ ਤੂੰ ਕਿਹੜਾ ਕੰਮ ਆਸਾਨੀ ਦੇ ਨਾਲ ਕਰ ਸਕਦਾ ਏ ਤੇ ਪੂਰੇ ਨੇਮ ਦੇ ਨਾਲ ਕਰ ਸਕਦਾ ਹੈ, ਕਿਉਂਕਿ ਯਾਦ ਰੱਖੀ ਇਹ ਤੇਰਾ ਨੇਮ ਟੁੱਟਣਾ ਨਹੀਂ ਚਾਹੀਦਾ, ਹਰ ਰੋਜ਼ ਤੈਨੂੰ ਇਹ ਕੰਮ ਕਰਨਾ ਪੈਣਾ ਹੈ, ਤਾਂ ਹੀ ਉਹ ਪਰਮ ਪਿਤਾ ਪਰਮਾਤਮਾ ਦੀ ਤੈਨੂੰ ਖੁਸ਼ੀ ਮਿਲੇਗੀ, ਤੇਰੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋਣਾ ਸ਼ੁਰੂ ਹੋਵੇਗਾ। ਤਾਂ ਕਹਿੰਦੇ ਉਹ ਕਿਸਾਨ ਨੇ ਥੋੜਾ ਜਿਹਾ ਸੋਚਿਆ ਅਤੇ ਸੋਚ ਵਿਚਾਰ ਤੋਂ ਬਾਅਦ ਬੋਲਿਆ ਵੀ ਬਾਬਾ ਜੀ, ਮੈਂ ਤਾਂ ਇੱਕੋ ਹੀ ਕੰਮ ਨੇਮ ਦੇ ਨਾਲ ਹਰ ਰੋਜ਼ ਕਰ ਸਕਦਾ ਹਾਂ ਕਿ ਮੈਂ ਆਪਣੇ ਗਵਾਂਢੀ ਦਾ ਚਿਹਰਾ ਰੋਜ਼-ਰੋਜ਼ ਦੇਖ ਸਕਦਾ ਹਾਂ, ਕਿਉਂਕਿ ਸਾਡੀ ਕੰਧ ਨਾਲ ਕੰਧ ਸਾਂਝੀ ਆ ਅਤੇ ਖੇਤ ਵੀ ਸਾਡੀ ਵੱਟ ਨਾਲ ਵੱਟ ਸਾਂਝੀ ਆ। ਇਹੀ ਨੇਮ ਮੇਰਾ ਸਹੀ ਤਰੀਕੇ ਦੇ ਨਾਲ ਨਿਭ ਸਕਦਾ ਹੈ, ਕਿਉਂਕਿ ਜੇਕਰ ਕਿਤੇ ਘਰੋਂ ਗਵਾਂਢੀ ਦਾ ਮੈਂ ਚਿਹਰਾ ਨਹੀਂ ਦੇਖ ਪਾਵਾਂਗਾ ਤਾਂ ਫਿਰ ਖੇਤ ਦੇ ਵਿੱਚ ਤਾਂ ਅਸੀਂ ਆਹਮੋ ਸਾਹਮਣੇ ਹੋ ਹੀ ਜਾਂਦੇ ਹਾਂ, ਇਕੱਠੇ ਹੀ ਅਸੀਂ ਉੱਥੇ ਕੰਮ ਧੰਦਾ ਕਰਦੇ ਹਾਂ। ਸੋ ਇਹ ਨੇਮ ਮੈਂ ਪੂਰੀ ਦ੍ਰਿੜਤਾ ਦੇ ਨਾਲ ਹਰ ਰੋਜ਼ ਨਿਭਾ ਸਕਦਾ। ਕਹਿੰਦੇ ਸੰਤ ਜੀ ਨੇ ਫਿਰ ਯਾਦ ਕਰਵਾਇਆ ਵੀ ਯਾਦ ਰੱਖੀ, ਹੁਣ ਇਹ ਨੇਮ ਤੂੰ ਆਪਣੀ ਮਰਜ਼ੀ ਨਾਲ ਲਿਆ ਏ ਤੇ ਇਹ ਨੇਮ ਹੁਣ ਤੈਨੂੰ ਪੂਰੇ ਪੱਕੇ ਇਰਾਦੇ ਦੇ ਨਾਲ ਨਿਭਾਉਣਾ ਪੈਣਾ ਏ, ਤਾਂ ਹੀ ਤੇਰੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋਵੇਗਾ। ਤਾਂ ਕਹਿੰਦੇ ਉਹ ਕਿਸਾਨ ਨੇ ਕਿਹਾ ਵੀ ਸੰਤ ਜੀ ਤੁਸੀਂ ਫਿਕਰ ਨਾ ਕਰੋ, ਇਹ ਨੇਮ ਮੈਂ ਵਧੀਆ ਤਰੀਕੇ ਦੇ ਨਾਲ ਨਿਭਾ ਲੈਣਾ ਹੈ। ਮੈਂ ਹਰ ਰੋਜ਼ ਆਪਣੇ ਉਹ ਗੁਆਂਢੀ ਦਾ ਚਿਹਰਾ ਦੇਖ ਕੇ ਫਿਰ ਹੀ ਭੋਜਨ ਪ੍ਰਸ਼ਾਦਾ ਛਕਾਂਗਾ। ਇਹ ਨੇਮ ਮੇਰਾ ਅੱਜ ਤੋਂ ਪੱਕਾ ਹੋ ਗਿਆ ਸਮਝੋ।
ਕਹਿੰਦੇ ਬਸ ਉਸ ਦਿਨ ਤੋਂ ਉਹ ਕਿਸਾਨ ਨੇ ਉਸੇ ਤਰ੍ਹਾਂ ਕਰਨਾ। ਤਾਂ ਸਭ ਤੋਂ ਪਹਿਲਾਂ ਉਹਨੇ ਗਵਾਂਢੀ ਦਾ ਚਿਹਰਾ ਦੇਖਣਾ, ਚਿਹਰਾ ਦੇਖ ਕੇ ਜੋ ਵੀ ਉਹਨੇ ਭੋਜਨ ਪ੍ਰਸ਼ਾਦਾ ਛਕਣਾ ਹੁੰਦਾ ਛਕ ਲੈਂਦਾ। ਕਹਿੰਦੇ ਏਦਾਂ ਹੀ ਦੋ ਤਿੰਨ ਮਹੀਨੇ ਬੀਤ ਗਏ, ਪਰ ਕਹਿੰਦੇ ਇੱਕ ਦਿਨ ਅਚਾਨਕ ਕੀ ਹੋਇਆ ਕਿ ਉਹਦਾ ਗਵਾਂਢੀ ਉਹਨੂੰ ਕਿਤੇ ਵੀ ਨਜ਼ਰ ਨਾ ਆਇਆ। ਉਹਨੂੰ ਗਵਾਂਢੀ ਦਾ ਚਿਹਰਾ ਦੇਖੇ ਬਿਨਾਂ ਹੀ ਆਪਣੇ ਖੇਤਾਂ ਦੇ ਵਿੱਚ ਜਾਣਾ ਪਿਆ। ਮਨ ਵਿੱਚ ਸੋਚਿਆ ਵੀ ਚਲੋ ਅੱਜ ਟਾਈਮ ਦੇ ਨਾਲ ਮੇਰਾ ਗਵਾਂਢੀ ਖੇਤਾਂ ਵਿੱਚ ਚਲਿਆ ਗਿਆ ਹੋਵੇਗਾ, ਉੱਥੇ ਜਾ ਕੇ ਉਹਦਾ ਚਿਹਰਾ ਦੇਖ ਕੇ ਕੁਝ ਖਾ ਲਵਾਂਗਾ। ਕਹਿੰਦੇ ਭੋਜਨ ਪ੍ਰਸ਼ਾਦਾ ਆਪਣੇ ਨਾਲ ਲੈ ਗਿਆ, ਪਰ ਕਹਿੰਦੇ ਇਹਦਾ ਗਵਾਂਢੀ ਖੇਤਾਂ ਦੇ ਵਿੱਚ ਵੀ ਨਹੀਂ ਸੀ। ਸੋ ਕਹਿੰਦੇ ਪੂਰਾ ਦਿਨ ਉਡੀਕ ਕਰਦਾ ਰਿਹਾ ਵੀ ਚਲੋ ਜੇ ਕਿਤੇ ਗਿਆ ਵੀ ਹੋਵੇਗਾ ਤਾਂ ਖੇਤਾਂ ਦੇ ਵਿੱਚ ਤਾਂ ਆਵੇਗਾ। ਪਰ ਕਹਿੰਦੇ ਪੂਰਾ ਦਿਨ ਬੀਤ ਗਿਆ, ਸ਼ਾਮਾਂ ਪੈ ਗਈਆਂ, ਉਧਰੋਂ ਇਹਨੂੰ ਭੁੱਖ ਵੀ ਬਹੁਤ ਤੇਜ਼ੀ ਦੇ ਨਾਲ ਲੱਗੀ ਸੀ, ਪਰ ਹੁਣ ਨੇਮ ਧਾਰਨ ਕੀਤਾ ਸੀ ਕਿ ਗਵਾਂਢੀ ਦਾ ਚਿਹਰਾ ਦੇਖੇ ਤੋਂ ਬਿਨਾਂ ਕੁਝ ਨਹੀਂ ਛਕਣਾ, ਇਸ ਕਰਕੇ ਛਕ ਸਕਦਾ ਨਹੀਂ ਸੀ, ਕਿਉਂਕਿ ਮਹਾਤਮਾ ਜੀ ਦੀ ਗੱਲ ਯਾਦ ਸੀ ਕਿ ਨੇਮ ਟੁੱਟਣਾ ਨਹੀਂ ਚਾਹੀਦਾ। ਸੋ ਕਹਿੰਦੇ ਇਹ ਗਵਾਂਢੀ ਦੇ ਘਰ ਗਿਆ, ਉਹਦੀ ਪਤਨੀ ਨੂੰ ਪੁੱਛਿਆ ਵੀ ਅੱਜ ਅੱਜ ਭਾਈ ਸਾਹਿਬ ਜੀ ਖੇਤ ਕਿਉਂ ਨਹੀਂ ਆਏ ਤੇ ਹੁਣ ਵੀ ਘਰ ਨਜ਼ਰ ਨਹੀਂ ਆ ਰਹੇ। ਤੇ ਕਹਿੰਦੇ ਉਹ ਗਵਾਂਢੀ ਦੀ ਪਤਨੀ ਨੇ ਕਿਹਾ ਵੀ ਉਹ ਤਾਂ ਨਾਲ ਦੇ ਪਿੰਡ ਦੇ ਵਿੱਚ ਅੱਜ ਮਿੱਟੀ ਲੈਣ ਗਏ ਨੇ, ਇਸ ਕਰਕੇ ਹੋ ਸਕਦਾ ਹੈ ਕੱਲ ਨੂੰ ਹੀ ਵਾਪਸ ਆਉਣ। ਕਹਿੰਦੇ ਜਦੋਂ ਇਹਨੇ ਇਹ ਗੱਲ ਸੁਣੀ ਤਾਂ ਇਹਨੇ ਮਨ ਵਿੱਚ ਸੋਚਿਆ ਵੀ ਕੱਲ ਤੱਕ ਉਡੀਕ ਕਰਨੀ ਤਾਂ ਬਹੁਤ ਔਖੀ ਹੋ ਜਾਣੀ, ਕਿਉਂਕਿ ਭੁੱਖ ਬਹੁਤ ਤੇਜ਼ੀ ਦੇ ਨਾਲ ਲੱਗੀ ਆ, ਕਿਤੇ ਮੇਰਾ ਨੇਮ ਟੁੱਟ ਨਾ ਜਾਵੇ, ਇਸ ਕਰਕੇ ਮੈਂ ਖੁਦ ਹੀ ਨਾਲ ਦੇ ਪਿੰਡ ਦੇ ਵਿੱਚ ਚਲਾ ਜਾਂਦਾ ਹਾਂ, ਉਹਦਾ ਚਿਹਰਾ ਦੇਖ ਕੇ ਵਾਪਸ ਆ ਕੇ ਕੁਝ ਖਾ ਲਵਾਂਗਾ। ਕਹਿੰਦੇ ਉਸੇ ਵੇਲੇ ਹੀ ਇਹ ਨਾਲ ਦੇ ਪਿੰਡ ਦੇ ਵਿੱਚ ਗਿਆ, ਪਤਾ ਲੱਗਾ ਕਿ ਉਹ ਤਲਾਬ ਦੇ ਵਿੱਚੋਂ ਮਿੱਟੀ ਕੱਢ ਰਿਹਾ ਹੈ। ਕਹਿੰਦੇ ਉਧਰੋਂ ਉਹ ਗਵਾਂਢੀ ਤਲਾਬ ਦੇ ਵਿੱਚੋਂ ਮਿੱਟੀ ਕੱਢ ਰਿਹਾ ਸੀ ਤਾਂ, ਤਾਂ ਮਿੱਟੀ ਕੱਢਦਿਆਂ ਕੱਢਦਿਆਂ ਵਿੱਚੋਂ ਇੱਕ ਗਾਗਰ ਮਿਲੀ। ਜਦੋਂ ਇਹਨੇ ਗਾਗਰ ਦਾ ਢੱਕਣ ਖੋਲ੍ਹਿਆ ਤਾਂ ਦੇਖਿਆ ਉਹ ਤਾਂ ਸੋਨੇ ਚਾਂਦੀ ਦੇ ਨਾਲ ਭਰੀ ਸੀ। ਕਹਿੰਦੇ ਇਹਨੇ ਦੇਖ ਕੇ ਜਲਦੀ ਦੇ ਨਾਲ ਉਹਦਾ ਢੱਕਣ ਬੰਦ ਕਰ ਦਿੱਤਾ ਅਤੇ ਮਨ ਦੇ ਵਿੱਚ ਸੋਚਣ ਲੱਗਾ ਵੀ ਕਿਤੇ ਕੋਈ ਮੈਨੂੰ ਦੇਖ ਨਾ ਲਵੇ, ਕਿਉਂਕਿ ਜੇਕਰ ਇਸ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਤਲਾਬ ਦੇ ਵਿੱਚੋਂ ਸੋਨੇ ਦੇ ਨਾਲ ਭਰੀ ਗਾਗਰ ਮਿਲੀ ਆ, ਤਾਂ ਇਹ ਸੋਨੇ ਦੀ ਗਾਗਰ ਦਾ ਸੋਨਾ ਮੈਨੂੰ ਸਾਰਿਆਂ ਨੂੰ ਵੰਡ ਕੇ ਦੇਣਾ ਪੈਣਾ ਹੈ, ਇਸ ਕਰਕੇ ਮੈਂ ਇਹਨੂੰ ਲੁਕੋ ਲੈਨਾ ਹਾਂ। ਕਹਿੰਦੇ ਇਹਨੇ ਜਲਦੀ ਦੇ ਨਾਲ ਉਹ ਗਾਗਰ ਦੇ ਉੱਤੇ ਕੱਪੜਾ ਦਿੱਤਾ ਤੇ ਕਹਿੰਦੇ ਇੱਧਰ ਪਿੱਛੋਂ ਦੀ ਉਹ ਕਿਸਾਨ ਆ ਗਿਆ ਜੋ ਇਹਦਾ ਚਿਹਰਾ ਦੇਖਣ ਆਇਆ ਸੀ। ਕਹਿੰਦੇ ਇਹਨੇ ਪਿੱਛੋਂ ਹੀ ਆਵਾਜ਼ ਮਾਰੀ ਤੇ ਗਵਾਂਢੀ ਨੇ ਪਿੱਛੇ ਨੂੰ ਮੁੜ ਕੇ ਦੇਖਿਆ। ਕਹਿੰਦੇ ਉਹ ਕਿਸਾਨ ਦੇ ਮੂੰਹੋਂ ਨਿਕਲਿਆ ਵੀ ਮੈਂ ਦੇਖ ਲਿਆ, ਦੇਖ ਲਿਆ, ਇਹ ਕਹਿ ਕੇ ਵਾਪਸ ਤੁਰ ਪਿਆ, ਕਿਉਂਕਿ ਇਹਨੂੰ ਤਾਂ ਭੁੱਖ ਲੱਗੀ ਸੀ, ਇਹਨੇ ਤਾਂ ਸਿਰਫ ਚਿਹਰਾ ਦੇਖਣਾ ਸੀ। ਚਿਹਰਾ ਦੇਖ ਲਿਆ ਤੇ ਤੇਜ਼ੀ ਦੇ ਨਾਲ ਆਪਣੇ ਪਿੰਡ ਨੂੰ ਤੁਰ ਪਿਆ ਵੀ ਜਾ ਕੇ ਭੋਜਨ ਪ੍ਰਸ਼ਾਦਾ ਛਕਾਂਗਾ। ਪਰ ਇੱਧਰ ਗਵਾਂਢੀ ਨੂੰ ਲੱਗਿਆ ਵੀ ਇਹਨੇ ਮੇਰੇ ਸੋਨੇ ਦੀ ਗਾਗਰ ਵੇਖ ਲਈ ਆ ਅਤੇ ਹੁਣ ਇਹ ਕਿਤੇ ਜਾ ਕੇ ਪਿੰਡ ਵਿੱਚ ਰੌਲਾ ਹੀ ਨਾ ਪਾ ਦੇਵੇ, ਇਸ ਕਰਕੇ ਇਹ ਗਵਾਂਢੀ ਵੀ ਤੇਜ਼ੀ ਦੇ ਨਾਲ ਉਹਦੇ ਮਗਰ ਭੱਜਾ।
ਕਹਿਣ ਲੱਗਾ, ਭਰਾਵਾ ਮੇਰੀ ਗੱਲ ਤਾਂ ਸੁਣ ਲੈ। ਪਰ ਕਹਿੰਦੇ ਇਹ ਅੱਗੋਂ ਭੱਜਦਾ ਹੀ ਜਾ ਰਿਹਾ, ਉਹਦੀ ਕੋਈ ਗੱਲ ਨਹੀਂ ਸੁਣ ਰਿਹਾ। ਕਹਿੰਦੇ ਏਦਾਂ ਹੀ ਕਰਦਿਆਂ ਕਰਦਿਆਂ ਪਿੰਡ ਪਹੁੰਚ ਗਏ ਅਤੇ ਪਿੰਡ ਜਾ ਕੇ ਇਹਦੇ ਗਵਾਂਢੀ ਨੇ ਇਹ ਕਿਸਾਨ ਨੂੰ ਕਿਹਾ ਵੀ ਦੇਖ ਭਰਾਵਾ, ਮੈਨੂੰ ਪਤਾ ਏ ਤੂੰ ਦੇਖ ਲਿਆ ਏ, ਪਰ ਕਿਰਪਾ ਕਰਕੇ ਹੁਣ ਅੱਗੇ ਕਿਸੇ ਨੂੰ ਨਾ ਦੱਸੀ। ਜੋ ਕੁਝ ਵੀ ਤੂੰ ਦੇਖਿਆ ਏ ਨਾ, ਆਪਾਂ ਬਰਾਬਰ ਹਿੱਸਿਆਂ ਦੇ ਵਿੱਚ ਵੰਡ ਲਵਾਂਗੇ, ਅੱਧਾ ਤੇਰਾ ਤੇ ਅੱਧਾ ਮੇਰਾ। ਕਹਿੰਦੇ ਕਿਸਾਨ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ ਵੀ ਇਹ ਕੀ ਗੱਲਾਂ ਕਰ ਰਿਹਾ ਏ। ਕਹਿੰਦੇ ਜਦੋਂ ਉਹ ਗਵਾਂਢੀ ਨੇ ਸਾਰੀ ਕਹਾਣੀ ਦੱਸੀ ਤੇ ਨਾਲ ਹੀ ਸੋਨੇ ਦੇ ਨਾਲ ਭਰੀ ਹੋਈ ਗਾਗਰ ਕੱਢ ਕੇ ਇਹ ਕਿਸਾਨ ਦੇ ਅੱਗੇ ਰੱਖ ਦਿੱਤੀ ਕਿ ਲੈ ਭਰਾਵਾ, ਇਹਨੂੰ ਆਪਾਂ ਬਰਾਬਰ ਹਿੱਸਿਆਂ ਦੇ ਵਿੱਚ ਵੰਡ ਲੈਂਦੇ ਆ। ਤਾਂ ਕਹਿੰਦੇ ਕਿਸਾਨ ਨੂੰ ਸਾਰੀ ਗੱਲ ਸਮਝ ਦੇ ਵਿੱਚ ਆ ਗਈ ਕਿ ਇਹ ਕੀ ਸਮਝ ਰਿਹਾ ਏ। ਕਹਿੰਦੇ ਕਿਸਾਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਲੱਗਾ ਤੇ ਕਹਿੰਦੇ ਸੰਤ ਫਕੀਰ ਜੀ ਦੇ ਕੋਲ ਗਿਆ, ਉਹ ਮਹਾਤਮਾ ਜੀ ਦੇ ਕੋਲ ਗਿਆ, ਉਹਨਾਂ ਦਾ ਜਾ ਕੇ ਧੰਨਵਾਦ ਕੀਤਾ ਕਿ ਮਹਾਤਮਾ ਜੀ, ਤੁਹਾਡੇ ਕਰਕੇ ਮੇਰੀ ਜ਼ਿੰਦਗੀ ਬਦਲ ਗਈ, ਅੱਜ ਤੁਹਾਡੇ ਕਰਕੇ ਮੈਨੂੰ ਇਹ ਗੱਲ ਸਮਝ ਦੇ ਵਿੱਚ ਆਈ ਆ, ਇੱਕ ਨੇਮ, ਇੱਕ ਨਿਯਮ ਹੀ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਮੈਂ ਇੱਕ ਛੋਟਾ ਜਿਹਾ ਨਿਯਮ ਧਾਰਨ ਕੀਤਾ, ਮੈਨੂੰ ਇੰਨਾ ਵੱਡਾ ਖਜ਼ਾਨਾ ਮਿਲ ਗਿਆ। ਔਰ ਜੇਕਰ ਮੈਂ ਰੋਜ਼-ਰੋਜ਼ ਉਹ ਪਰਮਾਤਮਾ ਦਾ ਨਾਮ ਜਪਾਂ ਤਾਂ ਮੈਨੂੰ ਕੀ ਕੁਝ ਨਹੀਂ ਮਿਲ ਸਕਦਾ। ਸੋ ਕਹਿੰਦੇ ਉਸ ਦਿਨ ਤੋਂ ਬਾਅਦ ਉਹ ਕਿਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਪੱਕਾ ਨੇਮ ਧਾਰਨ ਕਰ ਲਿਆ ਕਿ ਅੱਜ ਤੋਂ ਬਾਅਦ ਜੋ ਮਰਜ਼ੀ ਹੋ ਜਾਵੇ, ਮੇਰੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੋਵੇਗੀ। ਮੈਂ ਰੋਜ਼ ਜਾ ਕੇ ਪਰਮਾਤਮਾ ਦੇ ਦਰਸ਼ਨ ਕਰਾਂਗਾ, ਜਾ ਕੇ ਸੇਵਾ ਕਰਾਂਗਾ। ਸੋ ਸੰਗਤ ਜੀ, ਇਹ ਕਹਾਣੀ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਤਾਂ ਜੋ ਸਾਨੂੰ ਵੀ ਇਹ ਗੱਲ ਸਮਝ ਦੇ ਵਿੱਚ ਆ ਜਾਵੇ ਕਿ ਨਿੱਤ ਦੇ ਨੇਮ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਵ ਆ, ਨਿੱਤ ਦੇ ਨੇਮ ਦੀ ਕੀ ਤਾਕਤ ਆ ਅਤੇ ਸਾਡਾ ਨਿੱਤ ਦਾ ਨੇਮ ਸਾਨੂੰ ਖੁਦ ਨਿਰੰਕਾਰ ਨੇ ਦਿੱਤਾ ਹੈ, ਖੁਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤਾ ਹੈ। ਤੇ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਨੇ ਤਾਂ ਫਿਰ ਉਹ ਨਿਰੰਕਾਰ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਨੇਮ ਸਾਨੂੰ ਵੀ ਰੋਜ਼-ਰੋਜ਼ ਨਿਭਾਉਣਾ ਪੈਣਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਨਿੱਤ ਦਾ ਨੇਮ ਕੀ ਦਿੱਤਾ ਹੈ? ਅੰਮ੍ਰਿਤ ਵੇਲਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਲੈਣੀਆਂ ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ। ਵੈਸੇ ਤਾਂ ਸਾਡਾ ਨਿੱਤ ਦਾ ਨੇਮ ਸੱਤ ਬਾਣੀਆਂ ਦਾ ਹੈ, ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਦੀ ਬਾਣੀ ਰਹਿਰਾਸ ਸਾਹਿਬ ਤੇ ਸੌਣ ਲੱਗਿਆ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ। ਪਰ ਜੇਕਰ ਤੁਸੀਂ ਨਵੇਂ ਆ, ਅਜੇ ਸ਼ੁਰੂਆਤ ਕਰਨੀ ਆ, ਤਾਂ ਤੁਸੀਂ ਆਪਣੀ ਮਰਜ਼ੀ ਦਾ ਨੇਮ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰ ਲਓ, ਕਿਉਂਕਿ ਸੰਗਤ ਜੀ ਪਹਿਲਾਂ ਪਹਿਲ ਇਹ ਮਨ ਨੂੰ ਟਿਕਾਉਣ ਦੇ ਲਈ ਬਹੁਤ ਯਤਨ ਕਰਨੇ ਪੈਂਦੇ ਆ, ਇਹਦੇ ਤੇ ਬਹੁਤ ਬੈਣ ਲਾਉਣੇ ਪੈਂਦੇ ਆ, ਕਿਉਂਕਿ ਇਹ ਮਨ ਬਹੁਤ ਚੰਚਲ ਆ, ਇਹ ਮਾੜੇ ਪਾਸੇ ਬਹੁਤ ਛੇਤੀ ਲੱਗ ਜਾਂਦਾ ਏ ਤੇ ਚੰਗੇ ਪਾਸੇ ਇਹਨੂੰ ਖੁਦ ਲਾਉਣਾ ਪੈਂਦਾ ਏ ਮਿਹਨਤ ਕਰਕੇ। ਤੇ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਲੈਣੀਆਂ ਨੇ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਲੈਣੀਆਂ ਨੇ, ਤਾਂ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਨਿੱਤ ਦਾ ਨੇਮ ਦਿੱਤਾ ਏ ਉਹ ਨਿਭਾਉਣਾ ਪੈਣਾ ਏ।
ਪਰ ਜੇਕਰ ਤੁਸੀਂ ਅਜੇ ਨਵੇਂ ਹੋ, ਤੁਹਾਡੇ ਤੋਂ ਰੋਜ਼ਾਨਾ ਸੱਤ ਬਾਣੀਆਂ ਦਾ ਨਿਤਨੇਮ ਨਹੀਂ ਕੀਤਾ ਜਾਂਦਾ, ਤਾਂ ਤੁਸੀਂ ਇੱਕ ਵਾਰ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ, ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਨੇਮ ਖੁਦ ਆਪਣੇ ਆਪ ਦੇ ਦਿਓ। ਭਾਵ ਕਿ ਜਿੰਨਾ ਕੁ ਸਮਾਂ ਤੁਸੀਂ ਚਾਅ ਨਾਲ ਬੈਠ ਕੇ ਪਰਮਾਤਮਾ ਦਾ ਨਾਮ ਜਪ ਸਕਦੇ ਹੋ, ਓਨਾ ਜਪਣਾ ਸ਼ੁਰੂ ਕਰ ਦਿਓ। ਜੇ ਤੁਹਾਨੂੰ ਸਿਮਰਨ ਕਰਨਾ ਚੰਗਾ ਲੱਗਦਾ ਹੈ, ਸਿਮਰਨ ਕਰਨਾ ਸ਼ੁਰੂ ਕਰ ਦਿਓ। ਜੇ ਮੂਲ ਮੰਤਰ ਜੀ ਦਾ ਜਾਪ ਕਰਕੇ ਮਨ ਨੂੰ ਖੁਸ਼ੀ ਮਿਲਦੀ ਆ, ਮੂਲ ਮੰਤਰ ਜੀ ਦਾ ਜਾਪ ਕਰੋ। ਤੇ ਜੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਸਕਦੇ ਹੋ ਤਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਭਾਵ ਕਿ ਆਪਣੇ ਅਨੁਸਾਰ ਇੱਕ ਨੇਮ ਆਪਣੇ ਆਪ ਨੂੰ ਦੇ ਦਿਓ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਇਹ ਨੇਮ ਨਿਭਾਉਣਾ ਸ਼ੁਰੂ ਕਰ ਦਿਓ। ਪਰ ਸਮਾਂ ਅੰਮ੍ਰਿਤ ਵੇਲੇ ਦਾ ਹੋਵੇ। ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਤੁਸੀਂ ਪੰਜ ਮਿੰਟ ਵੀ ਜਪਣਾ ਸ਼ੁਰੂ ਕਰ ਦਓਗੇ ਤਾਂ ਵੀ ਬਹੁਤ ਛੇਤੀ ਕਿਰਪਾ ਹੋਣੀ ਸ਼ੁਰੂ ਹੋ ਜਾਣੀ ਆ। ਤਾਂ ਇਹ ਮੌਕਾ ਬਹੁਤ ਸੋਹਣਾ ਹੈ ਸਾਡੇ ਕੋਲ। ਸੰਗਰਾਂਦ ਵਾਲੇ ਦਿਨ, ਵਿਸਾਖੀ ਵਾਲੇ ਦਿਨ ਤੋਂ ਇਹ ਸ਼ੁਰੂਆਤ ਕਰ ਲਓ। ਅੰਮ੍ਰਿਤ ਵੇਲੇ ਉੱਠ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਫਿਰ ਜੋ ਵੀ ਪਾਠ ਤੁਸੀਂ ਕਰਨਾ ਚਾਹੁੰਦੇ ਹੋ ਉਹ ਪਾਠ ਕਰਨਾ। ਪਾਠ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰ ਦੇਣਾ ਕਿ ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਅੱਜ ਤੁਸੀਂ ਮੇਰੇ ਤੇ ਕਿਰਪਾ ਕੀਤੀ ਆ, ਇਵੇਂ ਹੀ ਰੋਜ਼-ਰੋਜ਼ ਮੇਰੇ ਤੇ ਕਿਰਪਾ ਕਰਨੀ। ਮੈਨੂੰ ਰੋਜ਼ ਅੰਮ੍ਰਿਤ ਵੇਲੇ ਉਠਾਉਣਾ, ਉਠਾ ਕੇ ਆਪਣੀ ਭਜਨ ਬੰਦਗੀ ਕਰਵਾ ਲੈਣਾ, ਬਾਣੀ ਦੀ ਸੇਵਾ ਲੈ ਲੈਣਾ। ਜਿੰਨਾ ਕੁ ਨੇਮ ਤੁਸੀਂ ਆਸਾਨੀ ਦੇ ਨਾਲ ਕਰ ਸਕਦੇ ਹੋ, ਉਹ ਨੇਮ ਦੀ ਅਰਦਾਸ ਬੇਨਤੀ ਕਰਦੇ ਹੋ ਜੀ। ਕਿਉਂਕਿ ਜਦੋਂ ਤੁਸੀਂ ਅਰਦਾਸ ਬੇਨਤੀ ਕਰਕੇ ਨੇਮ ਧਾਰਨ ਕਰੋਗੇ ਤਾਂ ਫਿਰ ਇਹ ਮਨ ਨੂੰ ਪਤਾ ਲੱਗ ਜਾਣਾ ਹੈ ਵੀ ਹੁਣ ਇਹ ਨੇਮ ਨਿਭਾਉਣਾ ਹੀ ਪੈਣਾ ਹੈ। ਉੱਦਾਂ ਇਹ ਮਨ ਛੇਤੀ ਕੀਤਿਆਂ ਕਾਬੂ ਦੇ ਵਿੱਚ ਨਹੀਂ ਆਉਂਦਾ। ਇਹ ਮਨ ਨੂੰ ਕਾਬੂ ਕਰਨ ਦੇ ਲਈ ਮਨ ਦੇ ਉੱਤੇ ਬੈਨ ਲਾਉਣੇ ਪੈਂਦੇ ਆ। ਇਸ ਲਈ ਤੁਸੀਂ ਇੱਕ ਵਾਰ ਇੱਕ ਮਹੀਨੇ ਦਾ ਬੈਨ ਆਪਣੇ ਮਨ ਤੇ ਲਾ ਲਓ ਕਿ ਇਹ ਪੂਰੇ ਦਾ ਪੂਰਾ ਮਹੀਨਾ, ਵਿਸਾਖ ਦਾ ਮਹੀਨਾ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਮਰਪਿਤ ਕਰਨਾ ਹੈ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਮਰਪਿਤ ਕਰਨਾ ਹੈ। ਪੰਜ ਮਿੰਟ ਜਪਣਾ ਚਾਹੁੰਦੇ ਹੋ, ਦਸ ਮਿੰਟ ਜਪਣਾ ਚਾਹੁੰਦੇ ਹੋ, ਉਹ ਜਪਣਾ ਸ਼ੁਰੂ ਕਰ ਦਿਓ, ਪਰ ਪੂਰੇ ਨੇਮ ਦੇ ਨਾਲ, ਕੋਈ ਨਾਗਾ ਨਹੀਂ ਪੈਣਾ ਚਾਹੀਦਾ। ਅਤੇ ਜੋ ਸਮਾਂ ਤੁਸੀਂ ਨਿਰਧਾਰਤ ਕਰਨਾ ਹੈ ਉਹ ਸਮਾਂ ਪੱਕਾ ਕਰ ਲਓ। ਇਹ ਨਹੀਂ ਆ ਵੀ ਕਦੇ ਤਿੰਨ ਵਜੇ ਉੱਠ ਕੇ, ਕਦੇ ਚਾਰ ਵਜੇ ਉੱਠ ਕੇ, ਕਦੇ ਪੰਜ ਵਜੇ ਉੱਠ ਕੇ, ਏਦਾਂ ਦੀ ਛੂਟ ਨਹੀਂ ਦੇਣੀ। ਮਨ ਨੂੰ ਇੱਕੋ ਗੱਲ ਸਮਝਾਉਣੀ ਆ, ਜੇ ਤਿੰਨ ਵਜੇ ਉੱਠਣਾ ਤਾਂ ਮਨ ਨੂੰ ਤਿੰਨ ਵਜੇ ਦਾ ਹੀ ਉੱਠਣ ਨੂੰ ਕਹਿਣਾ, ਕਿਉਂਕਿ ਇਹ ਮਨ ਬਹੁਤ ਚੰਚਲ ਆ, ਇਹਨੂੰ ਮਾੜੀ ਜਿਹੀ ਛੂਟ ਮਿਲੇ ਨਾ ਫਿਰ ਨਹੀਂ ਇਹ ਕਾਬੂ ਦੇ ਵਿੱਚ ਆਉਂਦਾ। ਇਸ ਕਰਕੇ ਇਹਦੇ ਤੇ ਪੱਕਾ ਬੈਨ ਲਾਉਣਾ ਪੈਣਾ ਹੈ। ਜੇ ਤਿੰਨ ਵਜੇ ਨਹੀਂ ਉੱਠ ਸਕਦੇ ਤੁਸੀਂ ਚਾਰ ਵਜੇ ਦਾ ਬੈਨ ਲਾ ਲਓ, ਜੇ ਚਾਰ ਵਜੇ ਨਹੀਂ ਉੱਠ ਸਕਦੇ ਪੰਜ ਵਜੇ ਦਾ ਬੈਨ ਲਾ ਲਓ। ਮਹਾਂਪੁਰਖ ਜੀ ਤਾਂ ਇੱਥੋਂ ਤੀਕਰ ਵੀ ਸਮਝਾਉਂਦੇ ਹੋਏ ਕਹਿੰਦੇ ਆ ਵੀ ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਪੂਰੇ ਦਿਨ ਦੇ ਵਿੱਚੋਂ ਕੋਈ ਇੱਕ ਸਮਾਂ ਹੀ ਸੈੱਟ ਕਰ ਲਓ, ਉਸੇ ਸਮੇਂ ਤੇ ਰੋਜ਼ ਨੇਮ ਦੇ ਨਾਲ ਬੈਠ ਕੇ ਪਰਮਾਤਮਾ ਨੂੰ ਯਾਦ ਕਰੋ, ਸਿਮਰਨ ਕਰੋ, ਪਾਠ ਕਰੋ, ਤਾਂ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੁਹਾਡੇ ਇਸੇ ਨੇਮ ਤੋਂ ਹੀ ਖੁਸ਼ ਹੋ ਕੇ ਕਿਰਪਾ ਕਰ ਦੇਣੀ ਆ। ਸਾਡੇ ਵੱਲੋਂ ਇੱਕ ਕੋਸ਼ਿਸ਼ ਤਾਂ ਹੋਵੇ, ਕੋਈ ਨੇਮ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰੀਏ। ਪਹਿਲੀ ਕੋਸ਼ਿਸ਼ ਤਾਂ ਅੰਮ੍ਰਿਤ ਵੇਲੇ ਦੀ ਹੋਵੇ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਫਿਰ ਜਿੰਨੇ ਵਜੇ ਵੀ ਤੁਸੀਂ ਉੱਠਦੇ ਹੋ, ਉੱਠਦਿਆਂ ਸਾਰ ਪਹਿਲਾ ਕੰਮ ਇਹ ਹੋਵੇ ਕਿ ਅਸੀਂ ਨਾਮ ਜਪਣਾ ਹੈ। ਤੇ ਸਾਰਿਆਂ ਨਾਲੋਂ ਸੌਖੀ ਜੁਗਤੀ ਆ ਅੰਮ੍ਰਿਤ ਵੇਲੇ ਉੱਠਣ ਦੀ ਕਿ ਰਾਤ ਵੇਲੇ ਦਸ ਪੰਦਰਾਂ ਮਿੰਟ ਬੈਠ ਕੇ ਨਾਮ ਜਪੋ ਜਾਂ ਪਾਠ ਕਰੋ ਅਤੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰੋ। ਜਦੋਂ ਰਾਤ ਨੂੰ ਆਪਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਸੌਂਦੇ ਹਾਂ, ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਦੇ ਹਾਂ, ਆਪਣੇ ਮਨ ਨੂੰ ਸਖਤੀ ਦੇ ਨਾਲ ਸਮਝਾ ਕੇ ਸੌਂਦੇ ਹਾਂ ਕਿ ਭਾਵੇਂ ਜੋ ਮਰਜ਼ੀ ਹੋਵੇ, ਸਵੇਰੇ ਉੱਠਣਾ ਹੀ ਉੱਠਣਾ ਹੈ, ਤਾਂ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੈ। ਗੁਰੂ ਸਾਹਿਬ ਜੀ ਇੰਨੀ ਕਿਰਪਾ ਕਰਦੇ ਆ ਵੀ ਜੇ ਤੁਸੀਂ ਤਿੰਨ ਵਜੇ ਦਾ ਅਲਾਰਮ ਲਗਾ ਕੇ ਸੌਂਗੇ ਤਾਂ ਪੰਜ ਮਿੰਟ ਪਹਿਲਾਂ ਹੀ ਜਾਗ ਆ ਜਾਵੇਗੀ। ਜਿੰਨੇ ਵਜੇ ਦਾ ਵੀ ਅਲਾਰਮ ਲਗਾਓਗੇ ਨਾ, ਜਾਗ ਤੁਹਾਨੂੰ ਪੰਜ ਮਿੰਟ ਪਹਿਲਾਂ ਆ ਜਾਵੇਗੀ। ਸੋ ਰੋਜ਼ ਰਾਤ ਨੂੰ ਪਾਠ ਕਰਕੇ, ਸਿਮਰਨ ਕਰਕੇ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਇਆ ਕਰੋ। ਦੇਖਿਓ ਫਿਰ ਕਿੱਦਾਂ ਅੰਮ੍ਰਿਤ ਵੇਲਾ ਕਿਰਪਾ ਹੁੰਦਾ ਹੈ। ਸੋ ਸੰਗਤ ਜੀ, ਜੋ ਜੁਗਤੀਆਂ, ਜੋ ਵੈਣ ਆਪਾਂ ਆਪ ਜੀ ਦੇ ਨਾਲ ਸਾਂਝੇ ਕੀਤੇ ਆ ਨਾ, ਇਹ ਵੈਣ ਤੇ ਜੁਗਤੀਆਂ ਦਾ ਸਹਾਰਾ ਮੈਂ ਖੁਦ ਬਹੁਤ ਆਪਣੀ ਜ਼ਿੰਦਗੀ ਚ ਲਿਆ ਹੈ। ਸੰਗਤ ਜੀ, ਪਹਿਲਾਂ ਪਹਿਲ ਨਾ ਅੰਮ੍ਰਿਤ ਵੇਲੇ ਦਾ ਪਤਾ ਸੀ, ਨਾ ਹੀ ਅੰਮ੍ਰਿਤ ਵੇਲੇ ਦੀ ਭਗਤ ਬੰਦਗੀ ਦਾ ਪਤਾ, ਕੁਝ ਵੀ ਨਹੀਂ ਸੀ ਪਤਾ। ਪਰ ਜਿਵੇਂ ਜਿਵੇਂ ਮਾਲਕ ਨੇ ਕਿਰਪਾ ਕੀਤੀ, ਜਿਵੇਂ ਜਿਵੇਂ ਸੋਝੀ ਆਈ, ਅੰਮ੍ਰਿਤ ਵੇਲੇ ਦੀ ਮਹੱਤਤਾ ਦਾ ਪਤਾ ਲੱਗਿਆ, ਬਾਣੀ ਦਾ ਨਿਤਨੇਮ ਦਾ ਪਤਾ ਲੱਗਿਆ, ਉਵੇਂ ਉਵੇਂ ਮਨ ਦੇ ਉੱਤੇ ਬੈਣ ਲਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ
ਸੇਵਾ ਕਰਨੀ ਸ਼ੁਰੂ ਕੀਤੀ।
ਸੋ ਇਸ ਤਰ੍ਹਾਂ ਇਹ ਜੁਗਤੀਆਂ, ਇਹ ਬੈਣ ਦਾ ਸਹਾਰਾ ਲੈ ਕੇ ਅਸੀਂ ਆਪਣੇ ਮਨ ਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਜੋੜ ਸਕਦੇ ਹਾਂ। ਤੇ ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਇਹ ਲੇਖ ਆਪੇ ਹੀ ਸੋਹਣੇ ਬਣ ਜਾਣੇ ਆ, ਕਿਸਮਤ ਆਪੇ ਹੀ ਸੋਹਣੀ ਬਣ ਜਾਣੀ ਆ। ਸੋ ਇੱਕ ਵਾਰ ਸ਼ੁਰੂਆਤ ਇਸ ਤਰ੍ਹਾਂ ਕਰਕੇ, ਇਹ ਸ਼ੁਰੂਆਤ ਤੁਸੀਂ ਵਿਸਾਖੀ ਵਾਲੇ ਦਿਨ ਤੋਂ, ਵਿਸਾਖ ਦੀ ਸੰਗਰਾਂਦ ਵਾਲੇ ਦਿਨ ਤੋਂ ਕਰ ਲਓ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਤਾਂ ਜੋ ਆਪਾਂ ਅੱਗੇ ਤੋਂ ਸੁਧਾਰ ਕਰ ਸਕੀਏ। ਵੀਡੀਓ ਦੇ ਵਿੱਚ ਜੋ ਵੀ ਆਪਾਂ ਕਥਾ ਕਹਾਣੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ, ਮਕਸਦ ਇਹੋ ਹੁੰਦਾ ਹੈ ਕਿ ਸਾਡਾ ਇਹ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਸਾਡੀ ਜ਼ਿੰਦਗੀ 'ਚ ਸਭ ਤੋਂ ਜ਼ਰੂਰੀ ਪਰਮਪਿਤਾ ਪਰਮਾਤਮਾ ਦਾ ਨਾਮ ਹੋਵੇ। ਬਾਕੀ ਕੰਮ ਕਰਨੇ ਵੀ ਜ਼ਰੂਰੀ ਹੈ, ਜ਼ਿੰਮੇਵਾਰੀਆਂ ਸਾਰੀਆਂ ਹੀ ਨਿਭਾਉਣੀਆਂ ਹੈ, ਪਰਿਵਾਰਕ, ਸੰਸਾਰਕ ਸਾਰੀਆਂ ਜ਼ਿੰਮੇਵਾਰੀਆਂ, ਪਰ ਪਹਿਲੀ ਜ਼ਿੰਮੇਵਾਰੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਤੇ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ। ਜਦੋਂ ਇਹ ਕੰਮ ਅਸੀਂ ਪੂਰੀ ਇਮਾਨਦਾਰੀ ਦੇ ਨਾਲ, ਪੂਰੇ ਨੇਮ ਦੇ ਨਾਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਸੱਚ ਕਰਕੇ ਜਾਣੋਗੇ ਜ਼ਿੰਦਗੀ ਦੇ ਬਾਕੀ ਸਾਰੇ ਹੀ ਕੰਮ ਧੰਦੇ ਕਰਨੇ, ਜ਼ਿੰਦਗੀ ਦੀਆਂ ਬਾਕੀ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਬਹੁਤ ਸੌਖੀਆਂ ਹੋ ਜਾਂਦੀਆਂ ਨੇ।